ਅੱਜ ਦੀ ਕਹਾਣੀ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇਕਰ ਕਹਾਣੀ ਵਧੀਆ ਲੱਗੀ ਤਾਂ please like, share and channel ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਹੈ ਜੀ 2500 ਦਾ ਸੂਟ ਤੇ ਲਿਖੀ ਹੋਈ ਹੈ ਨਾਨਕ ਸਿੰਘ ਜੀ ਦੀ। ਭਜਨ ਲਾਲ ਇੱਕ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਜੋ ਸ਼ਹਿਰ ਵਿੱਚ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਪਰ ਹੁਣ ਆਟੋ ਰਿਕਸ਼ਿਆਂ ਅਤੇ ਇੰਟਰਨੈਟ ਰਾਹੀਂ ਚੱਲਣ ਵਾਲੀਆਂ ਟੈਕਸੀਆਂ ਦੀ ਤਾਦਾਦ ਬਹੁਤ ਵਧਣ ਕਾਰਨ ਰਿਕਸ਼ੇ ਦਾ ਕੰਮ ਠੱਪ ਹੋ ਚੁੱਕਿਆ ਸੀ, ਜਿਸ ਕਾਰਨ ਉਸ ਨੇ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਭਜਨ ਲਾਲ ਸਰੀਰ ਦਾ ਬਹੁਤ ਦੁਬਲਾ-ਪਤਲਾ ਅਤੇ ਕਮਜ਼ੋਰ ਸੀ, ਜਿਸ ਕਾਰਨ ਉਸ ਨੂੰ ਮਜ਼ਦੂਰੀ ਦਾ ਕੰਮ ਕਰਨ ਵਿੱਚ ਬਹੁਤ ਮੁਸ਼ਕਲ ਲੱਗਦਾ ਸੀ। ਪਰ ਉਸ ਨੂੰ ਪਰਿਵਾਰ ਦਾ ਪੇਟ ਭਰਨ ਲਈ ਮਜਬੂਰੀ ਲਈ ਕਰਨਾ ਪੈਂਦਾ ਸੀ। ਘਰ ਵਿੱਚ ਉਸ ਦੀ ਪਤਨੀ ਅਤੇ ਤਿੰਨ ਬੱਚੇ ਹਨ। ਅੱਜ ਉਹ ਰੋਜ਼ ਦੀ ਤਰ੍ਹਾਂ ਆਪਣੀ ਦਿਹਾੜੀ 'ਤੇ ਪਹੁੰਚਿਆ, ਪਰ ਅੱਜ ਉਹ ਪਰੇਸ਼ਾਨ ਸੀ। ਉਸ ਦੀ ਦਿਹਾੜੀ ਦਾ ਸਮਾਂ ਸਵੇਰੇ 9 ਤੋਂ ਸ਼ਾਮ ਦੇ 5 ਵਜੇ ਤੱਕ ਸੀ, ਪਰ ਅੱਜ ਉਸ ਨੇ 5 ਵਜੇ ਤੋਂ ਬਾਅਦ ਵੀ ਕੰਮ ਕਰਨਾ ਬੰਦ ਨਾ ਕੀਤਾ। ਜਦ ਠੇਕੇਦਾਰ ਨੇ ਉਸ ਨੂੰ ਪੁੱਛਿਆ ਤਾਂ ਭਜਨ ਲਾਲ ਨੇ ਉਸ ਨੂੰ ਕਿਹਾ ਕਿ ਉਸ ਨੂੰ ਇਸ ਵਾਰ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੈ, ਇਸ ਕਰਕੇ ਉਹ ਜ਼ਿਆਦਾ ਕੰਮ ਕਰਨਾ ਚਾਹੁੰਦਾ ਹੈ। ਤਾਂ ਠੇਕੇਦਾਰ ਨੇ ਉਸ ਨੂੰ 3 ਘੰਟੇ ਵੱਧ ਕੰਮ ਕਰਨ 'ਤੇ 100 ਰੁਪਈਏ ਜ਼ਿਆਦਾ ਦੇਣ ਲਈ ਕਿਹਾ। ਤਾਂ ਭਜਨ ਲਾਲ ਨੇ ਬਿਨਾਂ ਸਮਾਂ ਗਵਾਉਂਦਿਆਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇਸ ਤਰ੍ਹਾਂ ਉਹ ਰੋਜ਼ ਦਿਹਾੜੀ ਪੂਰੀ ਹੋਣ ਤੋਂ ਬਾਅਦ ਵੀ 3 ਘੰਟੇ ਵੱਧ ਕੰਮ ਕਰਦਾ ਸੀ ਅਤੇ 8 ਵਜੇ ਤੋਂ ਬਾਅਦ ਘਰ ਪਹੁੰਚਦਾ ਹੈ। ਪਰ ਪੰਜਵੇਂ ਦਿਨ ਠੇਕੇਦਾਰ ਨੇ ਉਸ ਨੂੰ ਵੱਧ ਕੰਮ ਨਾ ਹੋਣ ਕਾਰਨ ਕਰਕੇ ਉਸ ਨੂੰ ਜਵਾਬ ਦੇ ਦਿੱਤਾ। ਜਦ ਠੇਕੇਦਾਰ ਨੇ ਉਸ ਨੂੰ 500 ਰੁਪਏ ਦਾ ਨੋਟ ਦੇ ਰਿਹਾ ਸੀ ਤਾਂ ਉਸ ਨੇ ਭਜਨ ਲਾਲ ਨੂੰ ਪੁੱਛਿਆ ਕਿ ਉਸ ਨੇ ਇਹਨਾਂ ਪੈਸਿਆਂ ਦਾ ਕੀ ਕਰਨਾ ਹੈ। ਤਾਂ ਭਜਨ ਲਾਲ ਨੇ ਜਵਾਬ ਦਿੱਤਾ ਕਿ ਕਰਵਾ ਚੌਥ ਦਾ ਵਰਤ ਆ ਰਿਹਾ ਹੈ, ਇਸ ਕਰਕੇ ਉਸ ਦੀ ਪਤਨੀ ਨੇ ਨਵੇਂ ਸੂਟ ਲੈਣ ਦੀ ਮੰਗ ਕੀਤੀ ਸੀ, ਪਰ ਦਿਹਾੜੀ ਵਾਲੇ ਪੈਸਿਆਂ ਨਾਲ ਤਾਂ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਹੈ, ਜਿਸ ਕਰਕੇ ਉਸ ਨੂੰ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਸੀ। ਪਰ ਠੇਕੇਦਾਰ ਇਸ ਗੱਲ ਤੋਂ ਬਹੁਤ ਹੈਰਾਨ ਹੋਇਆ, ਕਿਉਂਕਿ ਇਸ ਸਮੇਂ ਜੋ ਮੌਸਮ ਚੱਲ ਰਿਹਾ ਸੀ, ਠੰਢ ਹੋ ਚੁੱਕੀ ਸੀ ਅਤੇ ਉਸ ਦੇ ਆਪਣੀਆਂ ਵੀ ਜੁੱਤੀਆਂ ਦੀ ਹਾਲਤ ਇੰਨੀ ਖਰਾਬ ਸੀ ਕਿ ਜੁੱਤੀਆਂ ਦੀ ਪੰਜੇ ਵਾਲੇ ਪਾਸਿਓਂ ਮੋਰੀਆਂ ਨਿਕਲੀਆਂ ਹੋਈਆਂ ਸਨ ਅਤੇ ਉਸ ਦੇ ਅੰਗੂਠੇ ਉਸ ਦੇ ਜੁੱਤਿਆਂ ਤੋਂ ਬਾਹਰ ਦਿਖਾਈ ਦੇ ਰਹੇ ਸਨ।
ਅਤੇ ਜੋ ਭਜਨ ਲਾਲ ਨੇ ਠੰਢ ਤੋਂ ਬਚਣ ਲਈ ਕੋਟ ਪਾਇਆ ਹੋਇਆ ਸੀ, ਉਹ ਵੀ ਕਿਸੇ ਪ੍ਰਾਈਵੇਟ ਸਕੂਲ ਦੇ 10ਵੀਂ ਜਾਂ 12ਵੀਂ ਦੇ ਬੱਚੇ ਦਾ ਪਾਇਆ ਹੋਇਆ ਸੀ, ਜਿਵੇਂ ਉਸ ਨੂੰ ਕਿਸੇ ਨੇ ਦਿੱਤਾ ਹੋਵੇ, ਜਿਸ ਵਿੱਚ ਕਈ ਥਾਵਾਂ 'ਤੇ ਛੇਦ ਸਨ ਅਤੇ ਕਈ ਥਾਵਾਂ ਤੋਂ ਉਧੜਿਆ ਹੋਇਆ ਸੀ। ਭਜਨ ਲਾਲ ਘਰ ਜਾਂਦੇ ਸਮੇਂ ਕੱਪੜਿਆਂ ਵਾਲੀ ਦੁਕਾਨ ਤੋਂ 500 ਰੁਪਏ ਦਾ ਸੂਟ ਲੈ ਜਾਂਦਾ ਹੈ ਅਤੇ ਜਦ ਉਹ ਘਰ ਪਹੁੰਚਦਾ ਹੈ ਤਾਂ ਉਸ ਦੀ ਘਰਵਾਲੀ ਚੌਂਕੇ ਵਿੱਚ ਬੈਠੀ ਰੋਟੀ ਲਾਹੁਣ ਦੀ ਤਿਆਰੀ ਕਰ ਰਹੀ ਹੁੰਦੀ ਹੈ ਅਤੇ ਉਸ ਦੇ ਤਿੰਨੇ ਬੱਚੇ ਖੇਡ ਰਹੇ ਹੁੰਦੇ ਹਨ। ਭਜਨ ਲਾਲ ਵਿਹੜੇ ਵਿੱਚ ਡਹੇ ਮੰਜੇ 'ਤੇ ਬੈਠ ਜਾਂਦਾ ਹੈ। ਉਸ ਦੀ ਵੱਡੀ ਕੁੜੀ ਲਕਸ਼ਮੀ ਉਸ ਵਾਸਤੇ ਪਾਣੀ ਦਾ ਗਲਾਸ ਲੈ ਕੇ ਆਉਂਦੀ ਹੈ। ਭਜਨ ਲਾਲ ਆਪਣੀ ਪਤਨੀ ਸ਼ੀਲਾ ਦੇਵੀ ਨੂੰ ਆਵਾਜ਼ ਮਾਰਦਾ ਹੈ। ਸ਼ੀਲਾ ਆਪਣਾ ਕੰਮ ਛੱਡ ਕੇ ਚੌਂਕੇ ਵਿੱਚੋਂ ਨਹੀਂ ਆਉਣਾ ਚਾਹੁੰਦੀ ਸੀ, ਪਰ ਉਹ ਮਜਬੂਰਨ ਉੱਠ ਕੇ ਭਜਨ ਲਾਲ ਕੋਲ ਪਹੁੰਚਦੀ ਹੈ। ਭਜਨ ਲਾਲ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਲਈ ਨਵਾਂ ਸੂਟ ਲੈ ਕੇ ਆਇਆ ਹੈ। ਇੰਨੀ ਗੱਲ ਸੁਣਦਿਆਂ ਹੀ ਸ਼ੀਲਾ ਦੇਵੀ ਬਹੁਤ ਖੁਸ਼ ਹੋ ਜਾਂਦੀ ਹੈ। ਭਜਨ ਲਾਲ ਅਖ਼ਬਾਰ ਵਿੱਚ ਲਪੇਟਿਆ ਹੋਇਆ ਸੂਟ ਉਸ ਦੇ ਅੱਗੇ ਕਰਦਾ ਹੈ। ਜਦ ਸ਼ੀਲਾ ਦੇਵੀ ਉਸ ਅਖ਼ਬਾਰ ਵਿੱਚੋਂ ਸੂਟ ਬਾਹਰ ਕੱਢਦੀ ਹੈ ਤਾਂ ਇੱਕਦਮ ਉਸ ਦੀ ਖੁਸ਼ੀ ਗੁੱਸੇ ਵਿੱਚ ਬਦਲ ਜਾਂਦੀ ਹੈ ਅਤੇ ਉਹ ਸੂਟ ਨੂੰ ਵਗਾਹ ਕੇ ਮੰਜੇ 'ਤੇ ਮਾਰਦੀ ਹੈ। ਆਪੇ ਭਜਨ ਲਾਲ ਨੂੰ ਕਹਿੰਦੀ ਹੈ ਕਿ ਉਸ ਦੀ ਗੁਆਂਢਣ ਸਹੇਲੀ ਮਮਤਾ ਦੇ ਪਤੀ ਨੇ ਉਸ ਨੂੰ 2500 ਰੁਪਏ ਵਾਲਾ ਸੂਟ ਲਿਆਂਦਾ ਹੈ ਤੇ ਤੂੰ ਮੇਰੇ ਮੱਥੇ ਸੁੱਚੇ ਜਿਹੇ ਕੱਪੜੇ ਦਾ ਸਸਤਾ ਜਿਹਾ ਸੂਟ ਮਾਰਿਆ। ਮੈਂ ਕਿਹੜਾ ਆਪਣੇ ਲਈ ਵਰਤ ਰੱਖਣਾ ਹੈ, ਸਾਰੀ ਦਿਹਾੜੀ ਭੁੱਖਣ ਭਾਣੇ ਰਹਿ ਕੇ ਤੇਰਾ ਹੀ ਸਿਆਪਾ ਕਰਨਾ ਹੈ। ਇਹ ਸੂਟ ਪਾ ਕੇ ਮੇਰੀਆਂ ਸਹੇਲੀਆਂ ਵਿੱਚ ਮੇਰੀ ਕੀ ਇੱਜ਼ਤ ਰਹਿ ਜਾਊ। ਇੰਨੀ ਗੱਲ ਕਹਿ ਕੇ ਉਹ ਰੋਂਦੀ-ਰੋਂਦੀ ਬਿਨਾਂ ਰੋਟੀ ਪਕਾਏ ਕਮਰੇ ਵਿੱਚ ਰੁੱਸ ਕੇ ਪੈ ਗਈ ਅਤੇ ਉਸ ਦੀ ਵੱਡੀ ਕੁੜੀ ਲਕਸ਼ਮੀ ਰੋਟੀ ਬਣਾਉਣੀ ਸ਼ੁਰੂ ਕਰ ਦਿੰਦੀ ਹੈ ਅਤੇ ਪਰ ਭਜਨ ਲਾਲ ਸਾਰੀ ਦਿਹਾੜੀ ਦੇ ਥੱਕਿਆ ਟੁੱਟਿਆ ਹੋਇਆ ਅਤੇ ਆਪਣੀ ਪਤਨੀ ਦੀ ਲੜਾਈ ਤੋਂ ਪਰੇਸ਼ਾਨ ਹੋ ਕੇ ਬਿਨਾਂ ਰੋਟੀ ਖਾਧੇ ਭੁੱਖਣ ਭਾਣੇ ਸੌਂ ਜਾਂਦਾ ਹੈ। ਧੰਨਵਾਦ।